ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਲੋਕਾਂ ਵੱਲੋਂ ਇਸ ਜੋੜੀ ਨੂੰ ਬਹੁਤ ਹੀ ਪਿਆਰ ਦਿੱਤਾ ਜਾ ਰਿਹਾ ਹੈ। ਆਪਣੀ ਕੁੱਖੋਂ ਜੰਮਿਆ ਬੱਚਾ ਕਿਸੇ ਨੂੰ ਦੇਣ ਦੇ ਲਈ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਅੱਜ ਕੱਲ੍ਹ ਇਹੋ ਜਿਹੀਆਂ ਰੂਹਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਜੋ ਆਪਣਾ ਬੱਚਾ ਕਿਸੇ ਨੂੰ ਗੋਦ ਦਿੰਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਰਸਮਾਂ ਜੋ ਕੀਤੀਆਂ ਗਈਆਂ ਨੇ, ਗੁਰੂ ਘਰ ਦੇ ਵਿੱਚ ਕੀਤੀਆਂ ਗਈਆਂ ਨੇ ਤੇ ਇਹ ਭੈਣ ਨੇ ਆਪਣੇ ਕੁੱਖੋਂ ਜੰਮਿਆ ਬੱਚਾ ਆਪਣੀ ਨਿੱਕੀ ਭੈਣ ਨੂੰ ਦੇ ਦਿੱਤਾ ਹੈ ਤੇ ਲੋਕਾਂ ਵੱਲੋਂ ਇਸ ਜੋੜੀ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਸੱਚੀ ਬਹੁਤ ਵੱਡਾ ਦਿਲ ਕਰਨਾ ਪੈਂਦਾ ਹੈ ਆਪਣਾ ਬੱਚਾ ਕਿਸੇ ਨੂੰ ਦੇਣ ਦੇ ਲਈ। ਸੱਚੀ ਮਾਂ ਨੂੰ ਪਹਾੜ ਜਿੱਡਾ ਜਿਗਰਾ ਕਰਨਾ ਪੈਂਦਾ ਹੈ ਆਪਣਾ ਕੁੱਖੋਂ ਜੰਮਿਆ ਬੱਚਾ ਕਿਸੇ ਦੀ ਗੋਦ ਵਿੱਚ ਪਾਉਣ ਦੇ ਲਈ। ਇਸ ਜੋੜੀ ਦੇ ਨੇਕ ਕੰਮ ਦੇ ਲਈ ਸ਼ਲਾਘਾ ਤਾਂ ਕਰਨੀ ਬਣਦੀ ਹੀ ਹੈ। ਬਾਕੀ ਸਾਰੇ ਜਾਣੇ ਇਸ ਬੱਚੇ ਦੇ ਆਉਣ ਵਾਲੇ ਭਵਿੱਖ ਦੇ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।